ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ Bhagat Ravidas ਜੀ ਆਪਣੇ ਅਸਥਾਨ ਉੱਤੇ ਬੈਠੇ ਸਨ ਕਿ ਇੱਕ ਕਰੜੇ ਦਿਲ ਦਾ ਸ਼ਾਹੂਕਾਰ ਇੱਕ ਗਰੀਬ ਦੇ ਪਿੱਛੇ ਸੋਟਾ ਲੈ ਕੇ ਭੱਜਿਆ ਆਇਆ। ਉਹ ਗਰੀਬ ਭੱਜਦਾ ਭੱਜਦਾ Bhagat Ravidas ਜੀ ਦੇ ਕੋਲ ਆ ਕੇ ਖੜਾ ਹੋ ਗਿਆ। ਅੰਦਰ ਵੜ ਗਿਆ ਤੇ ਭਗਤ ਜੀ ਦੇ ਤਰਲੇ ਕਰਨ ਲੱਗਾ ਕਿ ਮੈਨੂੰ ਬਚਾਓ, ਉਹ ਮੈਨੂੰ ਮਾਰ ਸੁੱਟੇਗਾ। ਉਹ ਅਜੇ ਤਰਲੇ ਲੈ ਰਿਹਾ ਸੀ ਕਿ ਸ਼ਾਹੂਕਾਰ ਆ ਗਿਆ। ਉਹ ਲੋਹਾ ਲਾਖਾ ਸੀ। ਉਸਨੇ ਆਉਂਦਿਆਂ ਹੀ ਕਿਹਾ, ਨਿਕਲ ਬਾਹਰ, ਮੈਂ ਤੈਨੂੰ ਮਾਰ ਦੇਣਾ ਹੈ। ਮੇਰੇ ਵੀਹ ਰੁਪਈਏ ਦੇ ਦੇ ਓਏ ਚੰਡਾਲ ਬੇਈਮਾਨਾ, ਮੇਰੇ ਵੀਹ ਰੁਪਈਏ ਦੇ। ਭਗਤ ਜੀ ਨੇ ਸ਼ਾਹੂਕਾਰ ਵੱਲ ਵੇਖਿਆ, ਉਸ ਨੂੰ ਸ਼ਾਂਤ ਕੀਤਾ ਤੇ ਕਿਹਾ, ਮਾਮਲਾ ਕੀ ਹੈ? ਇਸ ਗਰੀਬ ਨੂੰ ਮਾਰਦਾ ਕਿਉਂ ਹੈ? ਗਰੀਬ ਗੁਰਬੇ, ਪੰਛੀ, ਪਸ਼ੂ, ਲੋੜਵੰਦ ਉੱਤੇ ਦਇਆ ਕਰਨੀ ਹੀ ਧਰਮ ਹੈ। ਦਇਆ ਸਾਰੇ ਕਰਮ ਨਾਲੋਂ ਉੱਤਮ ਹੈ। ਤੁਸੀਂ ਤਾਂ ਤਿਲਕਧਾਰੀ ਹੋ, ਗੰਗਾ ਇਸ਼ਨਾਨ ਵੀ ਕਰਦੇ ਹੋ, ਕਿੰਨੇ ਰੁਪਈਏ ਹਨ ਤੇ ਕਿੰਨੇ ਲੈਣੇ ਹਨ? ਸ਼ਾਹੂਕਾਰ ਨੇ ਉੱਤਰ ਦਿੱਤਾ, ਮੈਂ ਵੀਹ ਰੁਪਈਏ ਇਸ ਤੋਂ ਲੈਣੇ ਹਨ। ਇਸ ਨੇ ਮੇਰੇ ਕੋਲੋਂ ਉਧਾਰ ਲਈ ਸੀ। ਉਸ ਵੇਲੇ ਆਖਦਾ ਸੀ, ਮੇਰੇ ਬੱਚੇ ਭੁੱਖੇ ਹਨ, ਮਰ ਰਹੇ ਹਨ, ਦਇਆ ਕਰੋ। ਇਸ ਲਈ ਮੈਂ ਤਰਸ ਕਰਕੇ ਵੀਹ ਰੁਪਈਏ ਦੇ ਦਿੱਤੇ। ਆਨਾ ਰੁਪਈਆ ਵਿਆਜ ਵੀ ਹੈ। ਜੇ ਆਪ ਜੀ ਇਸ ਤੇ ਦਇਆ ਕਰਨਾ ਚਾਹੁੰਦੇ ਹੋ ਤਾਂ ਵੀਹ ਰੁਪਈਏ ਕੋਲੋਂ ਦੇ ਦਿਓ। ਸ਼ਾਹੂਕਾਰ ਬੜੇ ਗੁੱਸੇ ਨਾਲ ਬੋਲਿਆ। ਉਸ ਦੀ ਕਠੋਰ ਦਿਲੀ ਦੇਖ ਕੇ Bhagat Ravidas ਜੀ ਨੇ ਉਸ ਨੂੰ ਵੀਹ ਰੁਪਈਏ ਕੋਲੋਂ ਦਿੱਤੇ ਤੇ ਗਰੀਬ ਨੂੰ ਮਾਰ ਪੈਣੋਂ ਬਚਾ ਲਿਆ। Bhagat Ravidas ਜੀ ਦੇ ਕੋਲ ਕੁਝ ਸਤਸੰਗੀ ਬੈਠੇ ਸਨ। ਉਹਨਾਂ ਨੂੰ ਸੰਬੋਧਨ ਕਰਕੇ Bhagat Ravidas ਜੀ ਨੇ ਬਚਨ ਕਰਨੇ ਸ਼ੁਰੂ ਕੀਤੇ ਤੇ ਦਇਆ ਧਰਮ ਦੀ ਮਹਾਨਤਾ ਦੱਸੀ। ਉਸ ਸਮੇਂ ਦ੍ਰਿਸ਼ਟਾਂਤ ਵਾਸਤੇ ਇੱਕ ਸਾਖੀ ਸੁਣਾਈ। ਰੂਪ ਦੇਸ਼ ਬਸਰੇ ਸ਼ਹਿਰ ਵਿੱਚ ਰਹਿਣ ਵਾਲੀ ਇੱਕ Raiban ਨਾਮੇ ਸੁੰਦਰ ਰਾਜ ਲੜਕੀ ਸੀ, ਜਿਸ ਦੀ ਕਿਸਮਤ ਵਿੱਚ ਮਾਪਿਆਂ ਦਾ ਕੋਈ ਸੁੱਖ ਨਹੀਂ ਸੀ। ਜਿਸ ਵੇਲੇ ਇਹ ਜੰਮੀ ਤਾਂ ਥੋੜ੍ਹੇ ਸਮੇਂ ਪਿੱਛੋਂ ਕਿਸੇ ਦੂਜੇ ਬਾਦਸ਼ਾਹ ਨੇ ਰੂਪ ਦੇਸ਼ ਦੇ ਰਾਜਾ ਤੇ ਚੜ੍ਹਾਈ ਕਰ ਦਿੱਤੀ। ਉਸ ਜੰਗ ਵਿੱਚ ਇਸ ਲੜਕੀ ਦੀ ਮਾਂ ਪਿਓ ਵਗੈਰਾ ਸਾਰਾ ਪਰਿਵਾਰ ਕਤਲ ਹੋ ਗਿਆ। Raiban ਨੂੰ ਪਾਲਣ ਵਾਲੀ ਜੋ ਗੋਲੀ ਸੀ, ਉਹ ਕਿਸੇ ਤਰੀਕੇ ਨਾਲ ਦੂਜੇ ਬਾਦਸ਼ਾਹ ਦੀ ਅੱਖ ਚੁਰਾ ਕੇ ਇਸ ਨੂੰ ਲੈ ਕੇ ਬਾਹਰ ਨਿਕਲ ਗਈ। ਹੋਰ ਕੋਈ ਟਿਕਾਣਾ ਨਾ ਮਿਲਿਆ, ਪਰ ਇੱਕ ਫਕੀਰਾਂ ਦਾ ਅਸਥਾਨ ਸੀ, ਉੱਥੇ ਲਿਜਾ ਕੇ ਉਹਨਾਂ ਨੂੰ ਆਪਣੀ ਹਾਲਤ ਦੱਸ ਕੇ ਰਹਿਣ ਲੱਗ ਪਈ। ਉੱਥੇ ਹੀ ਇਸ ਬੱਚੀ ਦੀ ਪਾਲਣਾ ਕਰਦੀ ਰਹੀ। ਫਕੀਰਾਂ ਦੀ ਗੁੜ੍ਹਤੀ ਨਾਲ ਬਾਲ ਅਵਸਥਾ ਵਿੱਚ ਹੀ ਬੱਚੀ ਦੀ ਲਿਵ ਖੁਦਾ ਨਾਲ ਜੁੜਨ ਲੱਗ ਪਈ। ਬਾਲ ਅਵਸਥਾ ਵਿੱਚ ਜੋ ਬੱਚਿਆਂ ਨੂੰ ਖੇਡ ਖਿਡਾਰੀ ਹੁੰਦੀ ਹੈ, ਉਹ ਤਾਂ ਉਸ ਦੇ ਨਿਵਰਤ ਹੋ ਗਈ।
ਇੱਕ ਦਿਨ ਗੋਲੀ ਇਸ ਨੂੰ ਲੈ ਕੇ ਕਿਧਰੇ ਜਾ ਰਹੀ ਸੀ। ਰਾਹ ਵਿੱਚ ਕਿਸੇ ਵੇਸਵਾ ਨੇ ਦੇਖ ਲਿਆ। ਇਹ ਬੜੇ ਸੁੰਦਰ ਸਰੂਪ ਵਾਲੀ ਹੈ। ਵੇਸਵਾ ਨੇ ਉੱਥੇ ਹੀ ਖਲੋ ਕੇ ਗੋਲੀ ਨੂੰ ਮਾਇਆ ਦਾ ਲਾਲਚ ਦੇ ਕੇ ਚਿੱਤ ਭਰਮਾ ਲਿਆ। ਪੰਜ ਹਜ਼ਾਰ ਰੁਪਈਆ ਲੈ ਕੇ ਗੋਲੀ ਨੇ ਉਸ ਰਾਜ ਲੜਕੀ ਨੂੰ ਵੇਸਵਾ ਕੋਲ ਵੇਚ ਦਿੱਤਾ। ਵੇਸਵਾ ਨੇ ਆਪਣੇ ਨਾਲ ਲਿਜਾ ਕੇ ਉਸ ਰਾਜ ਲੜਕੀ ਨੂੰ ਆਪਣੀ ਦੁਕਾਨ ਦੇ ਉੱਪਰ ਚੁਬਾਰੇ ਵਿੱਚ ਬਿਠਾ ਦਿੱਤਾ। ਜਿਸ ਵੇਲੇ ਵੇਸਵਾ ਪਾਸ ਇੱਕ ਸ਼ਾਹੂਕਾਰ ਆਇਆ ਤਾਂ ਉਸਨੇ ਉਸ ਪਾਸੋਂ ਮਾਇਆ ਲੈ ਕੇ ਉੱਪਰ ਭੇਜ ਦਿੱਤਾ। ਉਹ ਸ਼ਾਹੂਕਾਰ ਚਿੱਤ ਵਿੱਚ ਵਿਭਚਾਰ ਭਾਵਨਾ ਧਾਰ ਕੇ ਉੱਪਰ ਚੜ੍ਹਿਆ, ਪਰ ਅਜੇ ਦਰਵਾਜ਼ੇ ਅੰਦਰ ਪੈਰ ਪਾਇਆ ਹੀ ਸੀ ਕਿ ਜੋ Raiban ਨੂੰ ਦੇਖਦੇ ਸਾਰ ਉਸਦੇ ਸਰੀਰ ਵਿੱਚ ਵਿਆਕੁਲਤਾ ਆ ਗਈ। ਮੂਰਛਾ ਜਿਹਾ ਹੋ ਗਿਆ ਤੇ ਨੇਤਰਾਂ ਤੋਂ ਅੰਨ੍ਹਾ ਹੋ ਗਿਆ। ਦਿਲ ਫੇਲ ਹੁੰਦਾ ਦੇਖ ਕੇ ਉੱਥੇ ਹੀ ਡਿੱਗ ਪਿਆ। Raiban ਦੇ ਪਾਸ ਪਹੁੰਚ ਹੀ ਨਾ ਸਕਿਆ। ਜੇਕਰ ਪਿੱਛੇ ਨੂੰ ਮੁੜਦਾ ਹੈ ਤਾਂ ਠੀਕ ਹੋ ਜਾਂਦਾ ਹੈ। ਇਸ ਨੇ Raiban ਦੇ ਪਾਸ ਪਹੁੰਚਣ ਦੇ ਬੜੇ ਹੀਲੇ ਕੀਤੇ, ਪਰ ਜਦ ਸਾਰੇ ਯਤਨ ਵਿਅਰਥ ਚਲੇ ਗਏ ਤਾਂ ਆਖਰ ਇਸ ਦੇ ਮਨ ਵਿੱਚ ਇਹ ਵਿਚਾਰ ਆਈ ਕਿ ਇਹ ਲੜਕੀ ਕੋਈ ਸ਼ਕਤੀਵਾਨ ਰੱਬ ਦੀ ਪਿਆਰੀ ਹੈ ਤੇ ਭਗਤੀ ਵਾਲੀ ਪ੍ਰਤੀਤ ਹੁੰਦੀ ਹੈ, ਤਾਂ ਹੁਣ ਇਸ ਪਾਸੋਂ ਕੋਈ ਲਾਭ ਪ੍ਰਾਪਤ ਕਰੀਏ। ਉਸੇ ਵੇਲੇ ਮਨ ਵਿੱਚ ਸ਼ੁੱਧ ਭਾਵਨਾ ਧਾਰ ਕੇ ਉਸਨੇ ਬੇਨਤੀ ਕੀਤੀ ਕਿ ਅੱਜ ਤੋਂ ਲੈ ਕੇ ਤੂੰ ਮੇਰੀ ਧਰਮ ਦੀ ਮਾਤਾ ਹੈ, ਮੈਂ ਤੇਰਾ ਪੁੱਤਰ ਹਾਂ। ਮੇਰੀ ਵਿਸ਼ੇ ਭਾਵਨਾ ਵਾਲੀ ਦ੍ਰਿਸ਼ਟੀ ਦੀ ਕੀਤੀ ਹੋਈ ਗੁਸਤਾਖੀ ਨੂੰ ਮਾਫ ਕਰ ਦੇ। ਇਸ ਦੀ ਸ਼ੁੱਧ ਭਾਵਨਾ ਨੂੰ ਦੇਖ ਕੇ Raiban ਨੇ ਕਿਹਾ, ਹੇ ਸੇਠ ਜੀ, ਖੁਦਾ ਤੈਨੂੰ ਬਖਸ਼ੇਗਾ। ਫਿਰ Raiban ਦੇ ਚਰਨਾਂ ਤੇ ਆ ਕੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਹੇ ਮਾਤਾ, ਜੇ ਤੇਰਾ ਸੰਕਲਪ ਹੋਵੇ ਤਾਂ ਤੈਨੂੰ ਇਸ ਵੇਸਵਾ ਦੀ ਕੈਦ ਤੋਂ ਛੁਡਾ ਕੇ ਲੈ ਜਾਵਾਂ। Raiban ਨੇ ਕਿਹਾ, ਮੈਂ ਹੋਰ ਕੀ ਚਾਹੁੰਦੀ ਹਾਂ, ਤੂੰ ਕਿਰਪਾ ਕਰਕੇ ਇਸ ਨਰਕ ਚੋਂ ਮੈਨੂੰ ਇੱਥੋਂ ਕੱਢ ਲੈ। ਉਸ ਵੇਲੇ ਉਸ ਸ਼ਾਹੂਕਾਰ ਨੇ ਜਿੰਨਾ ਰੁਪਈਆ ਵੇਸਵਾ ਨੇ ਮੰਗਿਆ ਓਨਾ ਹੀ ਦੇ ਦਿੱਤਾ ਤੇ Raiban ਨੂੰ ਆਪਣੇ ਘਰ ਲੈ ਗਿਆ ਤੇ ਕਿਹਾ, ਇਹ ਘਰ-ਬਾਰ ਸਾਰਾ ਤੇਰਾ ਹੀ ਹੈ, ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤਰ ਹਾਂ। ਜੋ ਤੂੰ ਆਗਿਆ ਕਰੇਂਗੀ ਮੈਂ ਮੰਨਾਂਗਾ। ਖੁਦਾ ਦੇ ਹੁਕਮ ਅੰਦਰ ਉਸ ਰਾਜ ਲੜਕੀ ਨੇ ਉਸ ਜਗ੍ਹਾ ਤੇ ਸੋਹਣੇ ਦਿਨ ਬਤੀਤ ਕੀਤੇ। ਜੋ ਉਹ ਲੜਕੀ ਕਹੇ ਉਹ ਸ਼ਾਹੂਕਾਰ ਆਗਿਆ ਮੰਨੀ ਜਾਵੇ ਤੇ Raiban ਦੇ ਕਰਤੱਵ ਨੂੰ ਦੇਖ ਕੇ ਉਹ ਸ਼ਾਹੂਕਾਰ ਵੀ ਸਵੇਰੇ ਉੱਠ ਕੇ ਭਜਨ ਕਰਨ ਲੱਗ ਗਿਆ। ਕਰਦਿਆਂ ਕਰਦਿਆਂ ਇਸ ਦਾ ਮਨ ਵੀ ਜੁੜ ਗਿਆ। ਇੱਕ ਦਿਨ ਸ਼ਾਹੂਕਾਰ ਨੇ ਪੁੱਛਿਆ, ਮਾਤਾ, ਕਿਸੇ ਗੱਲੋਂ ਤਕਲੀਫ ਤਾਂ ਨਹੀਂ? ਰਾਜ ਕੰਨਿਆ ਨੇ ਕਿਹਾ, ਪੁੱਤਰ, ਤੂੰ ਸਾਰੇ ਸੁੱਖ ਦਿੱਤੇ ਹਨ, ਖੁਦਾ ਤੇਰਾ ਭਲਾ ਕਰੇ, ਪਰ ਇਸ ਵਕਤ ਮੇਰਾ ਦਿਲ ਮੱਕੇ ਜਾਣ ਨੂੰ ਕਰਦਾ ਹੈ। ਜੇ ਤੂੰ ਛੁੱਟੀ ਦੇਵੇਂ ਤਾਂ ਮੈਂ ਹੋ ਆਵਾਂ। ਸ਼ਾਹੂਕਾਰ ਨੇ ਕਿਹਾ, ਮਾਂ, ਤੇਰੇ ਦਿਲ ਵਿੱਚ ਸੰਕਲਪ ਉੱਠਿਆ ਹੈ ਤਾਂ ਜ਼ਰੂਰ ਹੋ ਆ, ਮੇਰੇ ਵੱਲੋਂ ਕੋਈ ਇਨਕਾਰ ਨਹੀਂ ਹੈ। ਤੈਨੂੰ ਜਿਸ ਚੀਜ਼ ਦੀ ਲੋੜ ਹੈ ਉਹ ਤੂੰ ਮੰਗ ਲੈ।
ਉਸ ਵੇਲੇ ਰਾਜ ਲੜਕੀ ਨੂੰ ਜੋ ਚਾਹੀਦਾ ਸੀ ਉਹ ਉਸਨੇ ਮੰਗ ਲਿਆ ਤੇ ਤਿਆਰ ਹੋ ਕੇ ਜਦ ਸ਼ਹਿਰੋਂ ਬਾਹਰ ਨਿਕਲੀ ਤਾਂ ਅੱਗੋਂ ਇੱਕ ਹਾਜੀਆਂ ਦਾ ਕਾਫਲਾ ਮਿਲਿਆ। ਉਹਨਾਂ ਨੂੰ ਪੁੱਛਿਆ, ਤੁਸੀਂ ਕਿੱਥੇ ਜਾ ਰਹੇ ਹੋ? ਉਹਨਾਂ ਆਖਿਆ, ਮੱਕੇ ਦੀ ਯਾਤਰਾ ਕਰਨ ਜਾ ਰਹੇ ਹਾਂ। ਉਸਨੇ ਆਖਿਆ, ਮੈਨੂੰ ਵੀ ਨਾਲ ਲੈ ਜਾਓ। ਉਸਨੇ ਕਿਹਾ, ਚੰਗਾ। ਇਹ ਗੱਲ ਕਹਿ ਕੇ ਨਾਲ ਤੁਰ ਪਈ। ਤੁਰਦਿਆਂ ਤੁਰਦਿਆਂ ਜਿਸ ਵੇਲੇ ਪੈਂਹਠ ਮੀਲ ਮੱਕਾ ਰਹਿ ਗਿਆ ਤਾਂ ਉਸ ਜਗ੍ਹਾ ਇੱਕ ਖੂਹ ਸੀ। Raiban ਨੇ ਆਪਣੇ ਸਾਥੀਆਂ ਨੂੰ ਕਿਹਾ, ਤੁਸੀਂ ਚੱਲੋ, ਮੈਂ ਇੱਥੇ ਨਮਾਜ਼ ਪੜ੍ਹ ਕੇ ਤੁਹਾਡੇ ਨਾਲ ਰਲ ਜਾਵਾਂਗੀ। ਉਹ ਸਾਥੀ ਤੁਰ ਪਏ ਤੇ ਇਸਨੇ ਜਦ ਖੂਹ 'ਤੇ ਖੜ੍ਹੇ ਹੋ ਕੇ ਨਮਾਜ਼ ਪੜ੍ਹਨੀ ਸ਼ੁਰੂ ਕੀਤੀ ਤਾਂ ਇੱਕ ਕੁੱਤੀ ਜਿਸ ਨੇ ਬੱਚੇ ਦਿੱਤੇ ਹੋਏ ਸਨ, ਉਹ ਆ ਕੇ ਕਤੂਰਿਆਂ ਸਮੇਤ ਵਿਰਲਾਪ ਕਰਨ ਲੱਗ ਪਈ। ਉਸ ਵੇਲੇ ਉਸ ਦੇ ਵਿਰਲਾਪ ਨੂੰ ਸੁਣ ਕੇ ਉਹ ਰਾਜਕੰਨਿਆ ਸਹਾਰ ਨਾ ਸਕੀ ਤੇ ਜਦੋਂ ਉਸਨੇ ਖੂਹ 'ਤੇ ਦੇਖਿਆ ਤਾਂ ਉਸ ਖੂਹ 'ਤੇ ਲੱਜ ਡੋਲ ਦਾ ਕੋਈ ਪ੍ਰਬੰਧ ਨਹੀਂ ਸੀ। ਬਥੇਰਾ ਇੱਧਰ ਉੱਧਰ ਦੇਖਿਆ ਪਰ ਕੁਝ ਨਾ ਮਿਲਿਆ। ਆਖਰ ਉਸ ਵੇਲੇ ਉਸਨੇ ਆਪਣੇ ਸਿਰ ਦੇ ਵਾਲ ਪੁੱਟ ਕੇ, ਵੱਟ ਚਾੜ੍ਹ ਕੇ, ਰੱਸੀ ਵੱਟ ਕੇ, ਆਪਣੇ ਸਿਰ ਦਾ ਕੱਪੜਾ ਬੰਨ੍ਹ ਕੇ ਖੂਹ ਵਿੱਚ ਲਮਕਾਇਆ। ਜਿਸ ਵੇਲੇ ਉਹ ਭਿੱਜ ਗਿਆ ਤਾਂ ਬਾਹਰ ਖਿੱਚ ਕੇ ਪਾਣੀ ਨਿਚੋੜ ਕੇ ਉਸ ਕੁੱਤੀ ਨੂੰ ਪਿਆਇਆ ਤੇ ਉਸ ਦੇ ਕਤੂਰਿਆਂ ਦੇ ਮੂੰਹ ਵਿੱਚ ਵੀ ਪਾਇਆ। ਪੀਂਦਿਆਂ ਸਾਰ ਹੀ ਉਹਨਾਂ ਨੂੰ ਠੰਡ ਪੈ ਗਈ। ਜਦੋਂ ਪਰਮਾਤਮਾ ਨੇ ਇਹ ਸਭ ਕੁਝ ਦੇਖਿਆ ਤਾਂ ਪਰਮਾਤਮਾ ਬੜਾ ਖੁਸ਼ ਹੋਇਆ ਤੇ ਇਸ ਦੇ ਬਦਲੇ ਖੁਦਾ ਨੇ ਉਸ ਦੇ ਪਾਸ ਮੱਕਾ ਲਿਆਂਦਾ ਤੇ ਇਹ ਕਿਹਾ, ਹੇ Raiban, ਤੂੰ ਮੱਕੇ ਨੂੰ ਜ਼ਿਆਰਤ ਕਰਨ ਜਾ ਰਹੀ ਸੀ, ਪਰ ਇਸ ਦਇਆ ਕਰਨ ਦੇ ਕਾਰਨ ਮੱਕਾ ਨੇੜੇ ਆ ਗਿਆ ਹੈ। ਤੂੰ ਇਸ ਦਾ ਦਰਸ਼ਨ ਕਰ ਲੈ, ਤੇਰਾ ਕਰਮ ਥਾਂ ਪਿਆ ਹੈ। ਇਸੇ ਤਰ੍ਹਾਂ ਜੀਵਾਂ ਤੇ ਦਇਆ ਕਰਿਆ ਕਰ। Raiban ਦੀ ਕਥਾ ਸੁਣ ਕੇ ਸ਼ਾਹੂਕਾਰ ਦਾ ਕੁਝ ਗੁੱਸਾ ਉਤਰਿਆ। Bhagat Ravidas ਜੀ ਨੇ ਬਚਨ ਕੀਤਾ, ਦੇਖੋ, Raiban ਨੇ ਜੀਆਂ ਉੱਤੇ ਦਇਆ ਕੀਤੀ, ਪਰਮਾਤਮਾ ਉਸ ਉੱਪਰ ਖੁਸ਼ ਹੋਏ ਕਿ ਇਹ ਗਰੀਬ ਤਾਂ ਮਨੁੱਖ ਹੈ, ਇਸ ਦੇ ਜੀਆਂ ਨੂੰ ਭੁੱਖ ਤੋਂ ਬਚਾਇਆ, ਇਹ ਤੁਸਾਂ ਨੇ ਦਇਆ ਕੀਤੀ, ਉਸ ਦਾ ਫਲ ਤੁਸਾਂ ਨੂੰ ਚੰਗਾ ਮਿਲਣਾ ਹੈ। ਪਰ ਕ੍ਰੋਧ ਤੇ ਹੰਕਾਰ ਕਰਕੇ ਤੁਸਾਂ ਰੁਪਈਏ ਦਿੱਤੇ, ਇਹ ਪਾਪ ਕਰ ਲਿਆ, ਰੁਪਈਏ ਅਸਾਂ ਕੋਲੋਂ ਲੈ ਜਾਓ। ਸ਼ਾਹੂਕਾਰ ਦਾ ਗੁੱਸਾ ਤਾਂ ਟਲ ਗਿਆ, ਪਰ ਉਸ ਦਾ ਲਾਲਚ ਨਾ ਗਿਆ। ਉਸਨੇ ਕਰਜ਼ੇ ਦੀ ਰਕਮ ਭਗਤ ਜੀ ਕੋਲੋਂ ਫੜ ਲਈ ਤੇ ਉੱਠ ਕੇ ਘਰ ਨੂੰ ਚਲਾ ਗਿਆ। Bhagat Ravidas ਜੀ ਹੋਰ ਬਚਨ ਕਰਨ ਲੱਗ ਪਏ। ਉਹ ਵੀਹ ਰੁਪਈਏ ਐਸੇ ਲੈ ਕੇ ਗਿਆ ਕਿ ਤਿੰਨ ਮਹੀਨੇ ਵਿੱਚ ਕੰਗਾਲ ਹੋ ਗਿਆ। ਫਿਰ ਭਗਤ ਜੀ ਕੋਲ ਆ ਕੇ ਮੱਥਾ ਰਗੜਨ ਲੱਗਾ। ਭਗਤ ਜੀ ਨੇ ਉਸ ਵੇਲੇ ਉਸ ਨੂੰ ਉਪਦੇਸ਼ ਦਿੱਤਾ, ਨਾਥ ਕਛੂ ਨਾ ਜਾਣੋ, ਮਨ ਮਾਇਆ ਕੇ ਹਾਥ ਬਿਕਾਨੋ, ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਯੁਗ ਕੇ ਕਾਮੀ।
ਹੇ ਵਾਹਿਗੁਰੂ, ਮੈਂ ਕੁਝ ਨਹੀਂ ਜਾਣਦਾ, ਭਾਵ ਮੈਂ ਕੁਝ ਜਪ ਤਪ ਕਰਨਾ ਨਹੀਂ ਜਾਣਦਾ। ਮਨ ਮੇਰਾ ਮਾਇਆ ਦੇ ਹੱਥ ਵਿਕਿਆ ਹੋਇਆ ਹੈ, ਭਾਵ ਮਾਇਆ ਨੇ ਵਸ ਕੀਤਾ ਹੋਇਆ ਹੈ। ਤੁਸੀਂ ਜਗਤ ਦੇ ਗੁਰੂ ਸੁਆਮੀ ਕਹਾਉਂਦੇ ਹੋ, ਅਸੀਂ ਕਲਯੁਗ ਦੇ ਕਾਮੀ ਕਹਾਉਂਦੇ ਹਾਂ। ਇਹਨਾਂ ਪੰਜਾਂ ਕਾਮ ਆਦਿਕਾਂ ਨੇ ਮੇਰਾ ਮਨ ਵਿਗਾੜ ਦਿੱਤਾ ਹੈ। ਹੇ ਵਾਹਿਗੁਰੂ, ਮੇਰੀ ਇਹਨਾਂ ਨੇ ਤੇਰੇ ਨਾਲੋਂ ਇੱਕ ਛਿਨ ਛਿਨ ਦੀ ਸੰਗਿਆ ਕਰਕੇ ਜੁਦਾਈ ਕਰ ਦਿੱਤੀ ਹੈ, ਭਾਵ ਤੇਰਾ ਮੇਰਾ ਫਰਕ ਪਾ ਦਿੱਤਾ ਹੈ। ਨਾ ਮੈਨੂੰ ਤੇਰੇ ਨਾਲ ਮਿਲਣ ਦਿੰਦੇ ਹਨ, ਨਾ ਤੈਨੂੰ ਮੇਰੇ ਨਾਲ ਮਿਲਣ ਦਿੰਦੇ ਹਨ। ਤੇਰੇ ਤੋਂ ਬਿਨਾਂ ਜਿਸ ਪਾਸੇ ਮੈਂ ਜਿਸ ਪਦਾਰਥ ਵੱਲ ਵੇਖਦਾ ਹਾਂ, ਉਧਰ ਹੀ ਬਹੁਤ ਸਾਰਾ ਦੁੱਖ ਮੈਨੂੰ ਨਜ਼ਰ ਆਉਂਦਾ ਹੈ। ਅਜੇ ਵੀ ਮੇਰਾ ਮਨ ਨਹੀਂ ਪਤਿਆਇਆ ਗਿਆ ਕਿ ਵੇਦ ਵੀ ਵਿੱਚ ਉਗਾਹੀ ਦੇਣ ਵਾਲੇ ਹੋਏ ਹਨ, ਭਾਵ ਵੇਦਾਂ ਵਿੱਚ ਬਹੁਤ ਤਰ੍ਹਾਂ ਦੇ ਖਿਆਲ ਲਿਖੇ ਗਏ ਹਨ। ਇਸ ਲਈ ਮੇਰਾ ਮਨ ਨਹੀਂ ਜੰਮਿਆ, ਮੈਂ ਤੈਨੂੰ ਕਿਵੇਂ ਮਿਲਾਂ? ਵੇਦਾਂ ਦੀ ਦਸ਼ਾ ਦਾ ਹਾਲ ਅੱਗੇ ਕਹਿੰਦੇ ਹਨ। ਗੌਤਮ ਰਿਖੀ ਦੀ ਇਸਤਰੀ ਪਿੱਛੇ ਸਵਰਗਾਂ ਦਾ ਸੁਆਮੀ ਇੰਦਰ ਹਜ਼ਾਰ ਭੱਗ ਗਾਮੀ ਵਾਲਾ ਹੋ ਗਿਆ ਸੀ ਤੇ ਬ੍ਰਹਮਾ ਆਪਣੀ ਪੁੱਤਰੀ ਉੱਤੇ ਭਰਮ ਗਿਆ ਸੀ। ਇਸ ਲਈ ਸ਼ਿਵ ਜੀ ਨੇ ਉਸ ਦਾ ਪੰਜਵਾਂ ਸਿਰ ਕੱਟ ਦਿੱਤਾ ਸੀ। ਉਹ ਹੀ ਸਿਰ ਬ੍ਰਹਮ ਹੱਤਿਆ ਕਰਕੇ ਸ਼ਿਵ ਜੀ ਨੂੰ ਧਰਨਾ ਪਿਆ। ਭਾਵ ਇਹ ਕਿ ਕਾਮਾਦਿਕਾਂ ਨੇ ਇਹ ਹਾਲ ਕੀਤਾ ਹੈ। ਇਹਨਾਂ ਦੂਤਾਂ ਨੇ ਮੂਰਖ ਮਨ ਨੂੰ ਬੰਨ੍ਹ ਕੇ ਮਾਰਿਆ ਹੈ, ਪਰ ਅਫਸੋਸ ਮਨ ਐਡਾ ਨਿਲਜ ਹੈ ਕਿ ਉਹਨਾਂ ਵੱਲੋਂ ਅਜੇ ਵੀ ਨਹੀਂ ਹਾਰਿਆ। ਇਸ ਲਈ Bhagat Ravidas ਜੀ ਕਹਿੰਦੇ ਹਨ ਕਿ ਹੇ ਵਾਹਿਗੁਰੂ, ਤੇਰੇ ਤੋਂ ਬਿਨਾਂ ਕਿੱਥੇ ਜਾਈਏ ਤੇ ਕੀ ਉਪਾਅ ਕਰੀਏ? ਫਿਰ ਤੇਰੇ ਤੋਂ ਬਿਨਾਂ ਅਸੀਂ ਕਿਸ ਦੀ ਸ਼ਰਨ ਲਈਏ? ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ Bhagat Ravidas ਜੀ ਨੇ ਸੰਗਤਾਂ ਨੂੰ ਦਇਆ ਤੇ ਧਰਮ ਦਾ ਉਪਦੇਸ਼ ਦਿੱਤਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।